ਇਹ ਆਉਣ ਵਾਲੇ ਦਸ ਪੰਦਰਾਂ ਦਿਨਾਂ 'ਚ ਹੀ, ਯਾਨੀ ਕਿ ਐਸੇ ਮਹੀਨੇ ਦੇ ਅਖੀਰ 'ਚ ਅਸੀਂ ਪੰਜਾਬ ਦੇ ਲੋਕ ਸਭਾ ਦੇ ਤੇਰਾਂ ਦੇ ਤੇਰਾਂ ਉਮੀਦਵਾਰ ਤੇ ਚੰਡੀਗੜ੍ਹ ਦੇ ਉਮੀਦਵਾਰ ਦਾ ਨਾਮ ਅਨਾਉਂਸ ਕਰ ਦਾਂਗੇ। ਚੌਦਾਂ ਦੀਆਂ ਚੌਦਾਂ ਜਿੱਤਾਂਗੇ। ਹੱਥ ਖੜੇ ਕਰਕੇ ਇਸ ਗੱਲ ਦੀ ਮਨਜ਼ੂਰੀ ਦੇ ਦਿਓ। ਆਹ ਪੜਾਸ ਹੈ ਤੁਹਾਡਾ, ਤੁਹਾਡਾ ਬਸ ਚਲੇ ਤਾਂ ਅੱਜ ਹੀ ਵੋਟਾਂ ਪਵਾ ਲਓ। ਚੌਦਾਂ ਦੀਆਂ ਚੌਦਾਂ ਤੁਹਾਨੂੰ ਐਸੇ ਮਹੀਨੇ 'ਚ ਉਮੀਦਵਾਰਾਂ ਦੇ ਨਾਮ ਦੱਸ ਦਾਂਗੇ ਕਿ ਆਹ ਲੜੂਗਾ ਤੁਹਾਡਾ ਉਮੀਦਵਾਰ, ਤੁਹਾਡੇ 'ਚ ਹੀ ਹੋਊਗਾ। ਵੀਰੋ, ਇਹਨਾਂ ਦੀਆਂ ਆਕੜਾਂ ਹਜੇ ਹੈਗੀਆਂ ਨੇ, ਹਜੇ ਛੋਟੇ ਛੋਟੇ ਸਰੀਏ ਤਾਂ ਕੱਢਤੇ, ਹਜੇ ਗਰਦਨਾਂ 'ਚ ਕਿੱਲ ਪਏ ਨੇ ਛੋਟੇ ਛੋਟੇ। ਉਹ ਕਿੱਲ ਵੀ ਚੌਦਾਂ ਜ਼ੀਰੋ ਜਦੋਂ ਕਰੋਗੇ ਉਹ ਕਿੱਲ ਵੀ ਨਿਕਲ ਜਾਣਗੇ। ਮੈਂ ਬੜੇ ਆਰਾਮ ਨਾਲ ਅਗਲੇ ਅਗਲੇ ਤਿੰਨ ਸਾਲ ਤੁਹਾਡੇ ਹੱਕ ਦੇ ਵਿੱਚ ਕੰਮ ਕਰੂੰਗਾ। ਆ ਜਿਹੜੀਆਂ ਛੋਟੀਆਂ ਮੋਟੀਆਂ ਰੋਕਾਂ ਪਾਉਂਦੇ ਨੇ, ਪਰ ਇਹਨਾਂ ਦਾ ਖਾਤਮਾ ਕਰੋ, ਨਿਬੇੜੋ ਇਹਨਾਂ ਨੂੰ, ਦੰਦਲ ਪਾਓ ਇਹਨਾਂ ਨੂੰ, ਤਾਂ ਕਿ ਇਹਨਾਂ ਦੇ ਮੂੰਹੋਂ ਕੋਈ ਗੱਲ ਨਿਕਲ ਨਾ ਸਕੇ। ਪਹਿਲਾਂ ਮੈਂ ਡਿਬੇਟ ਕੀਤੀ ਸੀ ਲੁਧਿਆਣੇ ਇੱਕ ਨਵੰਬਰ ਨੂੰ, ਵੀਹ ਦਿਨ ਬੁਲਾਈ ਗਿਆ, ਆਜੋ ਆਜੋ, ਨਾ ਆਏ ਨਹੀਂ। ਉਹ ਰੋਜ਼ ਆਏ ਨਹੀਂ ਹੋਇਆ, ਆਏ ਨਹੀਂ ਹੋਇਆ, ਆਏ ਉੱਥੇ ਆ ਜਾਂਦੇ ਭਾਈ। ਉੱਥੇ ਕਿਉਂ ਨਹੀਂ ਆਏ? ਕਿਉਂਕਿ ਉੱਥੇ ਪਤਾ ਸੀ ਵੀ ਸਾਰਿਆਂ ਸਾਹਮਣੇ ਬੇਇੱਜ਼ਤੀ ਹੋਊਗੀ, ਕੋਈ ਫਾਇਦਾ ਨਹੀਂ ਇੱਥੇ ਜਾਣ ਦਾ। ਸੋ ਇਸ ਕਰਕੇ ਤੇਰਾਂ ਜ਼ੀਰੋ ਅਸੀਂ ਨਾਅਰਾ ਦਿੱਤਾ। ਇਸ ਵਾਰ ਦੇਸ਼ ਦੇ ਵਿੱਚ ਦੇਸ਼ ਦੇ ਵਿੱਚ ਪੰਜਾਬ ਬਣੂਗਾ ਹੀਰੋ। ਇਸ ਵਾਰ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ 'ਚ ਤੇਰਾਂ ਜ਼ੀਰੋ ਪੰਜਾਬ ਤੋਂ ਤੇ ਚੌਦਵੀਂ ਚੰਡੀਗੜ੍ਹੋਂ। ਚੰਡੀਗੜ੍ਹ ਵਾਲੀ ਤਾਂ ਹੁਣ ਪੱਕੀ ਹੋ ਗਈ, ਕਿਉਂਕਿ ਤੁਸੀਂ ਦੇਖਿਆ ਨਾ ਸੁਪਰੀਮ ਕੋਰਟ ਨੇ ਕੀ ਝਾੜ ਪਾਈ ਹੈ ਚੰਡੀਗੜ੍ਹ ਜੋ ਇਹਨਾਂ ਨੇ ਕੀਤਾ, ਕਿਵੇਂ ਵੋਟਾਂ ਗਿਣੀਆਂ ਚੰਡੀਗੜ੍ਹ ਦੇਖ ਲਓ, ਕਿਵੇਂ ਗਿਣ ਰਹੇ ਸੀ ਵੋਟਾਂ। ਉਹ ਬੰਦਾ ਵੋਟਾਂ ਕਿਵੇਂ ਗਿਣ ਰਿਹਾ ਸੀ, ਨਾਲੇ ਕੈਮਰੇ ਵੱਲ ਦੇਖ ਰਿਹਾ ਸੀ। ਉਹ ਦੇਖ ਰਿਹਾ ਸੀ ਬੀਜੇਪੀ ਵਾਲੇ ਪਾਸੇ ਘੱਟ ਨੇ, ਆਹ ਆਮ ਆਦਮੀ ਪਾਰਟੀ ਵਾਲਿਆਂ ਦੀ ਹੈ, ਇਹਨਾਂ ਨੂੰ ਕਿਹੜਾ ਪਤਾ ਲੱਗਦਾ, ਮੈਨੂੰ ਕਿਹੜਾ ਕੋਈ ਦੇਖਦਾ, ਇਹ ਲੈ ਬੀਜੇਪੀ ਵਾਲੇ ਪਾਸੇ ਧਰ ਦਿੰਦਾ ਮੈਂ ਇਹਨੂੰ, ਇਹ ਆ ਵੀ ਇਹਨਾਂ ਦੀ ਹੈ, ਇਹਨਾਂ ਦੀਆਂ ਆਈ ਜਾਂਦੀਆਂ ਨੇ, ਬੀਜੇਪੀ ਦੀਆਂ ਘਟੀ ਜਾਂਦੀਆਂ, ਇਹ ਲੈ ਇਹ ਵੀ ਇੱਧਰ ਧਰ ਦਿੰਨਾ। ਤੇ ਕਹਿੰਦਾ ਇਹਨਾਂ ਦੀਆਂ ਸੋਲਾਂ, ਉਹਨਾਂ ਦੀਆਂ ਬਾਰਾਂ, ਅੱਠ ਕੈਂਸਲ, ਜਿੱਤ ਗਏ ਜਿੱਤ ਗਏ ਜਿੱਤ ਗਏ। ਐਂ ਇਹ ਉੱਥੇ ਕਰਦੇ ਆ ਪਾਰਲੀਮੈਂਟ 'ਚ ਕਾਨੂੰਨ ਕਿਵੇਂ ਪਾਸ ਕਰਦੇ ਆ, ਹਾਂ ਵਾਲੇ ਹਾਂ ਕਹੋ, ਨਾ ਵਾਲੇ ਨਾ ਕਹੋ। ਮੈਨੂੰ ਲੱਗਦਾ ਹਾਂ ਵਾਲਿਆਂ ਦੀ ਜਿੱਤ ਹੋ ਗਈ, ਹਾਂ ਵਾਲਿਆਂ ਦੀ ਜਿੱਤ ਹੋ ਗਈ, ਚਲੋ ਵੀ ਬਿੱਲ ਪਾਸ ਹੋ ਗਿਆ। ਤਾਂ ਧੱਕਾ ਯਾਰ। ਜੀਵਨ ਰੁੱਖ ਨੂੰ ਆ ਮੈਂ ਜਿਹੜੇ ਧੱਕੇ ਕਰਦੇ ਆ ਨਾ, ਜਿਹੜੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਨਹੀਂ ਕੰਮ ਕਰਨ ਦੇ ਦਿੱਲੀ 'ਚ, ਜਿਹੜਾ ਐਲ ਜੀ ਆ ਉਹ ਤੇ ਸੈਂਟਰ ਸਰਕਾਰ ਮੇਰੇ ਨਾਲ ਨਿੱਤ ਆਡਾ ਲਾਈ ਰੱਖਦੇ ਆ ਗਵਰਨਰ ਦੇ ਥਰੂ, ਕਦੇ ਕਿਸੇ ਗੱਲ ਦਾ ਕਦੇ ਕਿਸੇ ਗੱਲ ਦਾ, ਪੈਸੇ ਰੋਕੀ ਜਾਂਦੇ ਆ ਸਾਡੇ, ਜਿਹੜੇ ਸਾਡਾ ਹੱਕ ਬਣਦਾ ਸੈਂਟਰ ਦੀਆਂ ਸਕੀਮਾਂ 'ਚੋਂ ਸਾਡਾ ਹਿੱਸਾ ਬਣਦਾ ਰੋਕਦੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ, ਫੱਕੇ ਨਾ ਮਾਰੋ। ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਉਹ ਜਿੱਤ ਲੈਣਾ ਤੇ ਖੋਹ ਲੈਣਾ, ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ। ਘੱਟੋ ਘੱਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਦੁੱਖੀਆਂ ਨਾਲ ਯੱਕੇ ਮਾਰਦੇ ਆ ਇਹ। ਸਹੀ ਵੋਟਾਂ ਗਿਣ ਲਓ, ਜਿੱਤ ਕੇ ਦਿਖਾਇਓ, ਫਿਰ ਲੱਗ ਜੂ ਪਤਾ। ਉਹ ਮੈਨੂੰ ਤਾਂ ਹੈਰਾਨੀ ਤੇ ਦੁੱਖ ਇਸ ਗੱਲ ਦਾ ਹੈ, ਪਰਸੋਂ ਵੀ ਅਸੀਂ ਇਕੱਠੇ ਸੀ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਉੱਥੇ ਦਿੱਲੀ 'ਚ, ਕੇਰਲਾ ਵਾਲੇ ਵੀ ਇਹੀ ਦੁੱਖ ਲੈ ਕੇ ਆਏ ਸੀ, ਬੰਗਾਲ ਵਾਲਿਆਂ ਦਾ ਵੀ ਉਹੀ ਦੁੱਖ ਹੈ, ਤਾਮਿਲਨਾਡੂ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ ਨਹੀਂ ਉਹੀ ਹੈ। ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ, ਉਹੀ ਉਹੀ ਰੋਗ ਦੁੱਖ ਹੋ ਚੱਕੀ ਫਿਰਦੇ ਨੇ। ਉੱਥੇ ਵੀ ਅਸੀਂ ਇਹੀ ਕਿਹਾ ਸੀਗਾ ਕਿ ਭਾਈ ਛੱਤੀ ਵੋਟਾਂ ਗਿਣਨੀਆਂ ਸੀ ਚੰਡੀਗੜ੍ਹ ਦੀਆਂ, ਛੱਤੀ ਛੱਤੀ ਚੋਂ ਅੱਠ ਕੈਂਸਲ ਕਰਤੀਆਂ, ਲਗਭਗ ਪੱਚੀ ਪਰਸੈਂਟ, ਲਗਭਗ ਚੌਥਾ ਹਿੱਸਾ। ਵੀਰੋ ਛੱਤੀ ਵੋਟਾਂ ਗਿਣਨ ਵੇਲੇ ਪੱਚੀ ਪਰਸੈਂਟ ਦਾ ਘਪਲਾ ਕਰ ਗਏ। ਉਹ ਮਈ 'ਚ ਪੂਰੇ ਦੇਸ਼ ਦੀਆਂ ਨੱਬੇ ਕਰੋੜ ਗਿਣਨੀਆਂ ਨੇ, ਉਦੋਂ ਕੀ ਕਰਨਗੇ? ਮੈਨੂੰ ਤਾਂ ਦੁੱਖ ਇਸ ਗੱਲ ਦਾ ਹੈ, ਉਦੋਂ ਕੀ ਕਰਕੇ ਮੈਂ ਗਿਣਨਗੇ ਇਹ? ਇਹਨਾਂ ਨੂੰ ਆਦਤਾਂ ਪੈ ਗਈਆਂ, ਇਹਨੂੰ ਆਦਤਾਂ ਪੈ ਗਈਆਂ ਧੱਕੇ ਨਾਲ ਜਿੱਤਣ ਦੀਆਂ, ਚੋਰੀ ਨਾਲ ਜਿੱਤਣ ਦੀਆਂ। ਇੱਕ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਕਿਤੇ ਚੋਰ ਦੇ ਦਿਨ ਚੱਲੀ ਜਾਂਦੇ ਸੀ, ਅਚਾਨਕ ਚੰਡੀਗੜ੍ਹ ਵਾਲੇ ਦਿਨ ਸਾਧ ਦਾ ਆ ਗਿਆ, ਕੈਮਰਿਆਂ 'ਚ ਫਿੱਟ ਹੋ ਗਿਆ ਕੰਮ। ਉਹ ਕੈਮਰੇ ਜਦੋਂ ਸੁਪਰੀਮ ਕੋਰਟ ਨੇ ਦੇਖੇ, ਸੁਪਰੀਮ ਕੋਰਟ ਹੈਰਾਨ ਰਹਿ ਗਈ, ਕਹਿੰਦੇ ਐਂ ਵੋਟਾਂ ਗਿਣਦੇ ਹੁੰਦੇ ਤੁਸੀਂ ਯਾਰ। ਸੋ ਹੁਣ ਅੱਗੇ ਸੁਣਵਾਈ ਹੋਊਗੀ। ਇਹ ਵੀ ਤੁਹਾਨੂੰ ਮੈਂ ਦੱਸ ਦੇਣਾ, ਸਾਨੂੰ ਇੰਨਾ ਯਕੀਨ ਹੈ ਮਾਣਯੋਗ ਸੁਪਰੀਮ ਕੋਰਟ ਤੇ ਕਿ ਚੰਡੀਗੜ੍ਹ ਦੇ ਵਿੱਚ ਵੀ ਇਹ ਇਹਨਾਂ ਦੇ ਇਹਨੇ ਗੰਡੇ ਵੀ ਖਾਣਗੇ, ਡੰਡੇ ਵੀ ਖਾਣਗੇ, ਇਹਨਾਂ ਦੀ ਹਾਰ ਹੋਊਗੀ। ਚੰਡੀਗੜ੍ਹ ਦਾ ਮੇਅਰ ਵੀ ਆਪਣੇ ਹੀ ਬਣੂਗਾ ਜਦੋਂ ਸੁਪਰੀਮ ਕੋਰਟ ਫੈਸਲਾ ਦੇਊਗੀ। ਸੁਪਰੀਮ ਕੋਰਟ ਤੇ ਸਾਨੂੰ ਯਕੀਨ ਹੈ। ਸੋ ਵੀਰੋ ਇਹਨਾਂ ਇਹਨਾਂ ਤੇ ਕਿਸੇ ਤੇ ਯਕੀਨ ਨਾ ਕਰਿਓ, ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ, ਸਾਰੇ ਆਪਸ 'ਚ ਲੜੀ ਜਾਂਦੇ ਆ। ਪਹਿਲੀ ਗੱਲ ਤਾਂ ਕਾਂਗਰਸ 'ਚ ਪਤਾ ਨਹੀਂ ਕਿੰਨੇ ਧੜੇ ਨੇ ਇੱਥੇ, ਪਤਾ ਹੀ ਨਹੀਂ ਲੱਗ ਰਿਹਾ, ਜਿੰਨੇ ਬੰਦੇ ਨੇ ਉਨੇ ਧੜੇ ਨੇ। ਅਕਾਲੀ ਦਲ ਦਾ ਤਾਂ ਤੁਹਾਨੂੰ ਪਤਾ ਹੀ ਹੈ, ਉਹ ਤਾਂ ਵਿਚਾਰੇ ਚਲੋ ਛੱਡੋ ਪਰੇ, ਕੀ ਕਰਨਾ ਕੀ ਨਾ ਲੈਣਾ, ਟਾਈਮ ਖਰਾਬ ਕਰਨ ਵਾਲੀ ਗੱਲ ਹੀ ਹੈ। ਤਾਂ ਹੋਰ ਤਾਂ ਕੋਈ ਹੈ ਨਹੀਂ, ਬੀਜੇਪੀ ਇੱਥੇ ਆ ਨਹੀਂ ਸਕਦੀ। ਜੋ ਕਿਸਾਨਾਂ ਨਾਲ ਕੀਤੀ ਉਹ ਕੋਈ ਭੁੱਲ ਸਕਦਾ? ਸਾਢੇ ਸੱਤ ਸੌ ਕਿਸਾਨ ਦੀ ਤਾਂ ਮੌਤ ਹੋ ਗਈ, ਹੁਣ ਫੇਰ ਹਜੇ ਤੱਕ ਉਹਨਾਂ ਨੇ ਹੱਲ ਨਹੀਂ ਕੀਤਾ ਕੁਛ। ਤਾਂ ਵੀਰੋ ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ, ਜਿਹੜੀ ਤੁਹਾਡੇ ਪਿੰਡਾਂ ਦੇ ਜਵਾਕਾਂ ਦੀ ਹੈ, ਤੁਹਾਡੇ ਆਪਣੇ ਜਵਾਕਾਂ ਦੀ ਹੈ, ਜਿ ਜਿਹਦੇ 'ਚ ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਜਿਹ 'ਚ ਮਾਵਾਂ ਦਾ ਆਸ਼ੀਰਵਾਦ ਹੈ, ਭੈਣਾਂ ਦੀਆਂ ਦੁਆਵਾਂ ਨੇ। ਅੱਜ ਮੈਂ ਉੱਥੇ ਗਿਆ ਸਲਾਣੇ ਪਿੰਡ 'ਚ, ਮਾਵਾਂ ਸਿਰ ਪਲੋਸ ਕੇ ਕਹਿ ਰਹੀਆਂ ਸੀ, ਪੁੱਤ ਐਂ ਸੇਵਾ ਕਰੀ ਜਾ, ਪੁੱਤ ਐਂ ਕਰ, ਪੁੱਤ ਸਾਥੋਂ ਦਿਖਦਾ ਨਹੀਂ ਮੈਨੂੰ ਅੱਖਾਂ ਤੋਂ, ਬਹੁਤ ਔਖਾ ਸੀ ਮੈਨੂੰ ਨਾ ਰਾਸ਼ਨ ਲਿਆਉਣਾ, ਹੁਣ ਮੇਰੇ ਕੋਲ ਘਰੇ ਆ ਜਾ ਕਰੂ। ਮੈਂ ਕਿਹਾ ਹਾਂ ਘਰੇ ਆ ਜਾ ਕਰੂ। ਕਿੱਡੀਆਂ ਵੱਡੀਆਂ ਦੁਆਵਾਂ ਮਿਲਦੀਆਂ ਨੇ ਜੀ, ਇਦੋਂ ਵੱਡਾ ਕੋਈ ਪੁੰਨ ਹੋ ਸਕਦਾ? ਕਿਸੇ ਗਰੀਬ ਦੇ ਮੂੰਹ 'ਚ ਰੋਟੀ ਟਾਈਮ ਤੇ ਪੈ ਜੇ ਜਦੋਂ ਭੁੱਖ ਲੱਗੀ ਹੈ, ਉਹ ਵੀ ਗੁਰੂਆਂ ਦੀ ਧਰਤੀ ਤੇ ਕੋਈ ਭੁੱਖਾ ਸੌਂ ਜੇ। ਸਾਡੀ ਧਰਤੀ ਜਿਹੜੀ ਹੈ, ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤਾਂ ਵੈਸੇ ਹੀ ਕੁਰਬਾਨੀਆਂ ਨਾਲ ਭਰੀ ਹੋਈ ਧਰਤੀ ਹੈ। ਸੋ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਕਿ ਤੁਸੀਂ ਨਾਲ ਚੱਲੋ, ਇਦਾਂ ਹੀ ਜਿਵੇਂ ਹੁਣ ਤੱਕ ਚੱਲੇ ਆ, ਆਪਾਂ ਇਕੱਠੇ ਮਿਲ ਕੇ ਇਸ ਪੰਜਾਬ ਨੂੰ ਸੁਧਾਰ ਲਾਂਗੇ। ਮੈਨੂੰ ਬਾਹਰਲੇ ਮੁਲਕਾਂ ਤੋਂ ਬਹੁਤ ਸਾਰੇ, ਇੱਕ ਸੰਮੇਲਨ ਕੀਤਾ ਸੀ ਪਠਾਨਕੋਟ ਚਾਰ ਪੰਜ ਦਿਨ ਪਹਿਲਾਂ ਵੀਰੋ, ਬਹੁਤ ਸਾਰੇ ਬੰਦੇ ਨਿਊਜ਼ੀਲੈਂਡ ਤੋਂ, ਆਸਟ੍ਰੇਲੀਆ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ, ਲੰਡਨ ਤੋਂ, ਜਰਮਨੀ ਤੋਂ ਆਏ ਤੇ ਉਹ ਕਹਿੰਦੇ ਦਿਲ ਤਾਂ ਬੜਾ ਕਰਦਾ ਸੀ ਆਪਦੇ ਪੇਕੇ ਘਰ ਆਉਣ ਨੂੰ, ਪਰ ਇੱਥੇ ਵਿਸ਼ਵਾਸ ਨਹੀਂ ਸੀ ਸਰਕਾਰਾਂ ਤੇ, ਪਤਾ ਨਹੀਂ ਪੈਸੇ ਭੇਜਾਂਗੇ ਕਿੱਥੇ ਲਾਉਣਗੇ ਜਾਂ ਆਪ ਖਾਣਗੇ। ਹੁਣ ਪਹਿਲੀ ਵਾਰ ਸਾਡਾ ਮਨ ਕਰਦਾ ਅਸੀਂ ਇੱਥੇ ਆਵਾਂਗੇ, ਆਪਦੇ ਜਵਾਕਾਂ ਨੂੰ ਵੀ ਦਿਖਾਵਾਂਗੇ ਤੇ ਨਾਲੇ ਪੈਸੇ ਲਾਵਾਂਗੇ, ਨਾਲੇ ਇੱਥੇ ਫੈਕਟਰੀਆਂ ਖੋਲਾਂਗੇ, ਨਾਲੇ ਕੰਮ ਦੇਵਾਂਗੇ, ਨਾਲੇ ਆਪਦੀ ਦਾਦਿਆਂ ਪੜਦਾਦਿਆਂ ਦੀ ਜੱਦੀ ਜ਼ਮੀਨ 'ਚ ਰਹਾਂਗੇ, ਆਪਦੇ ਜੱਦੀ ਘਰਾਂ 'ਚ ਰਹਾਂਗੇ। ਆਜੋ ਆਪਾਂ ਪੰਜਾਬ ਨੂੰ ਠੀਕ ਕਰੀਏ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਂ ਤਾਂ ਤੁਹਾਡੇ ਕੋਲੇ ਆਉਂਦਾ ਜਾਂਦਾ ਰਹਿਣਾ। ਆਪਾਂ ਨੂੰ ਇਹ ਵਿਚਾਰ ਸੁਣਨੇ ਅਰਵਿੰਦ ਕੇਜਰੀਵਾਲ ਸਾਹਿਬ ਦੇ, ਦੇਸ਼ ਦੀ ਅਗਲੀ ਰਾਜਨੀਤੀ ਬਾਰੇ ਅੱਜ ਕਾਫੀ ਵੱਡੇ ਵੱਡੇ ਐਲਾਨ ਉਹਨਾਂ ਨੇ ਕਰਨੇ ਨੇ, ਸੁਣ ਕੇ ਜਾਣਾ। ਔਰ ਇੱਕ ਗੱਲ ਹੋਰ ਕਹਿਣੀ ਹੈ, ਜਦੋਂ ਜਿੱਥੇ ਵੀ ਕਹੋਗੇ ਅਸੀਂ ਹਾਜ਼ਰ ਹਾਂ, ਕਿਉਂਕਿ ਜਦੋਂ ਜਿੱਥੇ ਵੀ ਅਸੀਂ ਕਹਿੰਦੇ ਹਾਂ ਤੁਸੀਂ ਹਾਜ਼ਰ ਹੋ ਜਾਂਦੇ ਹੁੰਦੇ ਹੋ। ਅਸੀਂ ਤੁਹਾਡੇ ਨਾਲ ਹਾਂ ਔਰ ਤੁਹਾਡੇ ਵਰਗੇ ਹਾਂ, ਇੱਦਾਂ ਹੀ ਰਹਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।